ਸਵਾਗਤ ਹੈ ਦੋਸਤੋ, ਪ੍ਰੋਗਰਾਮ ਨੁਕਤਾ ਨਜ਼ਰ ਲੈ ਕੇ ਮੈਂ ਸ਼ਿਵਿੰਦਰ ਹਾਜ਼ਰ ਹਾਂ। ਪਿਛਲੇ ਦਿਨ ਦੇ- ਦੇ ਵਿੱਚ ਪੰਜਾਬ ਦੇ ਵਿੱਚ ਇੱਕ ਘਟਨਾ ਪੰਜਾਬ ਦੇ ਵਿੱਚ ਵਾਪਰੀ ਹੈ, ਲਗਾਤਾਰ ਜੋ ਚਰਚਾ ਵਿੱਚ ਵੀ ਹੈ, ਮਾਲਵਿੰਦਰ ਮਾਲੀ। ਮਾਲਵਿੰਦਰ ਮਾਲੀ ਪੰਜਾਬ ਦੇ ਵਿੱਚ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ। ਆਪਾਂ ਨੂੰ ਪਤਾ ਵੀ ਲਗਾਤਾਰ ਸਿਆਸੀ ਮਾਮਲਿਆਂ ਉੱਤੇ ਟੀਕਾ ਟਿੱਪਣੀ ਕਰਦੇ ਨੇ, ਸਿਆਸੀ ਵਿਸ਼ਲੇਸ਼ਕ ਦੇ ਤੌਰ ਤੇ ਜਾਣੇ ਜਾਂਦੇ ਨੇ। ਉਹਨਾਂ ਦੀ ਇੱਕ ਆਪਣੀ ਜ਼ਿੰਦਗੀ ਵੀ ਹੈ ਜਿਹਦੇ ਵਿੱਚ ਉਹ ਉਹਨਾਂ ਨੇ ਪੋਲੀਟੀਕਲ ਐਕਟਿਵਿਜ਼ਮ ਵੀ ਕੀਤਾ। ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਗੁਰਚਰਨ ਸਿੰਘ ਟੌਹੜਾ ਤੇ ਕੁਝ ਸਮਾਂ ਪਹਿਲਾਂ ਨਵਜੋਤ ਸਿੰਘ ਸਿੱਧੂ ਦੇ ਉਹ ਸਲਾਹਕਾਰ ਵੀ ਰਹੇ ਹੈਗੇ ਨੇ। ਸੋ ਲਗਾਤਾਰ ਚਾਹੇ ਕਿਸਾਨ ਅੰਦੋਲਨ ਹੋਵੇ, ਕਿਸਾਨ ਅੰਦੋਲਨ ਚਾਹੇ ਹੁਣ ਦੀ ਜਿਹੜੀ ਮੌਜੂਦਾ ਸਿਆਸਤ ਅੱਜ ਕੱਲ੍ਹ ਚੱਲ ਰਹੀ ਹੈ, ਉਹਦੇ ਉੱਤੇ ਉਹ ਆਪਣੀ ਰਾਏ ਰੱਖਦੇ ਨੇ, ਬੇਬਾਕੀ ਨਾਲ ਰੱਖਦੇ ਨੇ। ਹਾਲਾਂਕਿ ਉਹਨਾਂ ਦੀ ਕਈ ਵਾਰ ਟੀਕਾ ਟਿੱਪਣੀ ਬਹੁਤ ਤਿੱਖੀ ਹੁੰਦੀ ਹੈ, ਜਿਹਦੇ ਕਰਕੇ ਉਹਨਾਂ ਉੱਤੇ ਇਲਜ਼ਾਮ ਵੀ ਲੱਗਦੇ ਨੇ ਕਿ ਦੇਖੋ ਜੀ ਇਹਨਾਂ ਦੀ ਜਿਹੜੀ ਹੈਗੀ ਭਾਸ਼ਾ ਜਿਹੜੀ ਕਾਫੀ ਤਿੱਖੀ ਬੋਲਦੇ ਨੇ, ਲੇਕਿਨ ਉਹ ਆਪਣੀ ਬੇਬਾਕੀ ਕਰਕੇ ਜਾਣੇ ਜਾਂਦੇ ਨੇ। ਕੁਝ ਦਿਨ ਪਹਿਲਾਂ ਮਾਲਵਿੰਦਰ ਮਾਲੀ ਦੇ ਉੱਤੇ ਇੱਕ ਐਫ ਆਈ ਆਰ ਉਹਨਾਂ ਦੇ ਵਿਰੁੱਧ ਦਰਜ ਕੀਤੀ ਗਈ ਆ ਅਮਿਤ ਜੈਨ ਨਾਂ ਦੇ ਬੰਦੇ ਵੱਲੋਂ। ਕਿਹਾ ਗਿਆ ਜੀ ਮਾਲਵਿੰਦਰ ਮਾਲੀ ਨੇ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਭੜਕ ਗਈਆਂ, ਉਹਨਾਂ ਨੇ ਇੱਕ ਵੀਡੀਓ ਵਿੱਚ ਜੋ ਇੰਟਰਵਿਊ ਦਿੱਤੀ ਆ ਉਹਦੇ ਨਾਲ, ਜਿਹਦੇ ਤਹਿਤ ਰਾਤ ਨੂੰ ਉਹਨਾਂ ਨੂੰ ਜਿਹੜਾ ਹੈਗਾ ਘਰੋਂ ਜਿਹੜਾ ਹੈਗਾ ਚੁੱਕਿਆ ਜਾਂਦਾ। ਜੋ ਨਵੀਂ ਜਿਹੜੀ ਹੈਗੀ ਆ ਬੀ ਐਨ ਐਸ ਹੈ, ਭਾਰਤੀ ਨਿਆਂ ਸੰਹਿਤਾ, ਉਹਦੇ ਧਾਰਾ ਇੱਕ ਸੌ ਛਿਆਨਵੇਂ ਤੇ ਦੋ ਸੌ ਨੜਿਨਵੇਂ ਦੇ ਤਹਿਤ ਜਦੋਂ ਉਹਦੇ ਘਰੇ ਉਹਨਾਂ ਨੂੰ ਅਰੈਸਟ ਕਰਨ ਗਏ ਤਾਂ ਕਿਹਾ ਗਿਆ ਜੀ ਤੁਹਾਨੂੰ I T ਦੀ ਧਾਰਾ ਦੇ ਤਹਿਤ ਗ੍ਰਿਫਤਾਰ ਕੀਤਾ ਜਾ ਰਿਹਾ ਹੈਗਾ। ਲੇਕਿਨ ਬਾਅਦ ਵਿੱਚ ਅਗਲੇ ਦਿਨ ਪਤਾ ਲੱਗਦਾ ਜਦੋਂ ਅਖਬਾਰ ਦੇ ਵਿੱਚ ਖਬਰ ਛਪਦੀ ਹੈ ਵੀ ਉਹ ਤਾਂ ਇਹਨਾਂ ਨੂੰ ਧਾਰਮਿਕ ਭਾਵਨਾਵਾਂ ਦੇ ਤਹਿਤ ਕੀਤਾ ਗਿਆ ਸੀਗਾ। ਜਦੋਂ ਇਹ ਐਫ ਆਈ ਆਰ ਦਰਜ ਹੁੰਦੀ ਹੈ ਉਦੋਂ ਕੁਝ ਸਮੇਂ ਬਾਅਦ ਹੀ, ਕੁਝ ਘੰਟੇ ਬਾਅਦ ਹੀ ਪੁਲਿਸ ਜਿਹੜੀ ਹੈਗੀ ਆ ਪਟਿਆਲੇ ਪਹੁੰਚ ਜਾਂਦੀ ਹੈ, ਜਿੱਥੇ ਉਹ ਆਪਣੇ ਭਰਾ ਦੇ ਘਰੇ ਗਏ ਹੋਏ ਸੀਗੇ। ਉੱਥੇ ਜਿਹੜੀ ਬੋਲ ਚਾਲ ਦਾ ਢੰਗ ਹੈ ਉਹਨਾਂ ਦਾ, ਗ੍ਰਿਫਤਾਰ ਕਰਨ ਵਾਲਾ ਜਿਹੜਾ ਸਟਾਫ ਪਹੁੰਚਿਆ ਹੋਇਆ ਸੀਗਾ, ਉਹਨਾਂ ਦੇ ਵੱਲੋਂ ਵੀ ਇੱਦਾਂ ਵੀ ਉਹ ਵੀ ਐਂ ਲੱਗਿਆ ਕਿ ਜਿਵੇਂ ਕਾਫੀ ਉਹਨੂੰ ਸਹੀ ਢੰਗ ਨਹੀਂ ਆਖਿਆ ਜਾ ਸਕਦਾ ਹੈਗਾ। ਹੌਲੀ ਹੌਲੀ ਗੱਲਾਂ ਸਾਹਮਣੇ ਆਉਣ ਲੱਗੀਆਂ, ਪਤਾ ਲੱਗਿਆ ਕਿ ਐਫ ਆਈ ਆਰ ਦਰਜ ਕਰਵਾਉਣ ਵਾਲਾ ਜੋ ਬੰਦਾ ਸੀਗਾ ਉਹ ਬੰਦਾ ਤਾਂ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ, ਉਹਦੀ ਤਸਵੀਰਾਂ Bhagwant Maan ਨਾਲ, ਆਮ ਆਦਮੀ ਪਾਰਟੀ ਦੇ ਕਈ ਸਾਰੇ ਹੋਰ ਲੀਡਰਾਂ ਨਾਲ ਸਾਹਮਣੇ ਆਈਆਂ। ਇੱਕ ਗਊ ਸੇਵਾ ਦਲ ਹੈ, ਕਮਿਸ਼ਨ ਬਣਾਇਆ ਹੋਇਆ, ਉਸ ਗਊ ਸੇਵਾ ਜੋ ਜੋ ਇਹਨਾਂ ਦਾ ਕਮਿਸ਼ਨ ਹੈ ਉਹਦਾ ਉਹ ਮੈਂਬਰ ਵੀ ਹੈ, ਪੰਜਾਬ ਸਰਕਾਰ ਦੀ ਬਕਾਇਦਾ ਉਹਨੂੰ ਫੰਡਿੰਗ ਵੀ ਆ, ਰੀਅਲ ਸਟੇਟ ਵਗੈਰਾ ਦਾ ਵੀ ਕੰਮ ਕਰਦਾ, ਕਈ ਕੁਝ ਸਾਹਮਣੇ ਆ ਜਾਂਦਾ। ਉਹ ਮਾਲਵਿੰਦਰ ਮਾਲੀ ਦੇ ਹੱਕ ਦੇ ਵਿੱਚ ਆਵਾਜ਼ ਵੀ ਬੁਲੰਦ ਹੁੰਦੀ ਹੈ। ਚੰਡੀਗੜ੍ਹ ਦੇ ਸਤਾਰਾਂ ਸੈਕਟਰ ਦੇ ਵਿੱਚ ਉਹਨਾਂ ਦੇ ਹੱਕ ਦੇ ਵਿੱਚ ਇੱਕ ਜ਼ਬਰਦਸਤ ਪ੍ਰੋਟੈਸਟ ਵੀ ਹੁੰਦਾ ਹੈ। ਫਿਲਹਾਲ ਜਦੋਂ ਤੱਕ ਮੈਂ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ, ਮਾਲਵਿੰਦਰ ਮਾਲੀ ਦਾ ਕਹਿਣਾ ਕਿ ਉਹ ਪਰਚਾ ਰੱਦ ਕਰਾਉਣ ਕਰਾਉਣ ਲਈ ਕਹਿਣਗੇ, ਨਾ ਕਿ ਉਹ ਜ਼ਮਾਨਤ ਲਈ ਬਿਲਕੁਲ ਵੀ ਜ਼ਮਾਨਤ ਨਹੀਂ ਤੇ ਨਹੀਂ ਉਹ ਹੋਣਾ ਕਬੂਲ ਕਰਨਗੇ। ਸੋ ਪਰਚਾ ਰੱਦ ਕਰਾਉਣਾ ਉਹਨਾਂ ਦੀ ਤਰਜੀਹ ਹੋਏਗੀ, ਪਰਚਾ ਰੱਦ ਕੀਤਾ ਜਾਵੇ। ਸੋ ਦੂਜੇ ਬੰਨੇ ਇੱਕ ਤਰੀਕ ਤੱਕ ਉਹ ਨਿਆਂਇਕ ਹਿਰਾਸਤ ਦੇ ਵਿੱਚ ਹੈਗੇ ਨੇ। ਇਸ ਉੱਤੇ ਤਰ੍ਹਾਂ ਤਰ੍ਹਾਂ ਦੀ ਟੀਕਾ ਟਿੱਪਣੀ ਹੋ ਰਹੀ ਹੈ। ਦੇਖੋ ਦੋਸਤੋ, ਅਸੀਂ ਆਮ ਤੌਰ ਦੇ ਉੱਤੇ ਉਹ ਜਿਹੜੀ ਵੀਡੀਓ ਸੀਗੀ, ਜਦੋਂ ਵੀਡੀਓ ਨੂੰ ਦੇਖਿਆ, ਮੈਂ ਵੀ ਦੇਖਿਆ, ਬਾਰਾਂ ਕੁ ਮਿੰਟ ਦੀ ਵੀਡੀਓ ਸੀ, ਉਹਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਸੀ ਜਿਹਦੇ ਵਿੱਚ ਤੁਸੀਂ ਕਿਹਾ ਜਾ ਸਕੇ ਵੀ ਇਹ ਧਾਰਮਿਕ ਭਾਵਨਾਵਾਂ ਭੜਕਾਉਣ ਦੀ ਗੱਲ ਆ। ਅਸਲ ਵਿੱਚ ਕੇਜਰੀਵਾਲ ਜੋ ਤੁਲਨਾ ਕਰ ਰਿਹਾ ਸੀ ਆਪਣੀ ਸੀਤਾ ਮਾਤਾ ਦੇ ਨਾਲ ਕਿ ਜਿਵੇਂ ਸੀਤਾ ਮਾਤਾ ਨੂੰ ਵੀ ਜਿਹੜਾ ਬਨਵਾਸ ਕੱਟਣਾ ਪਿਆ ਉਸ ਤਰ੍ਹਾਂ ਨਾਲ ਉਹ ਆਪਣੀ ਕਰ ਰਿਹਾ ਸੀ, ਉਦੋਂ ਉਹਨੇ ਉਹਦੇ ਵਿਰੁੱਧ ਬੋਲਿਆ ਕਿ ਇੱਕ ਬਿਆਨ ਕੀਤਾ ਵੀ ਜੇਕਰ ਕੇਜਰੀਵਾਲ ਸੀਤਾ ਹੈ ਤਾਂ ਰਾਮ ਕੌਣ ਹੈ? ਨਰਿੰਦਰ ਮੋਦੀ ਹੈ, ਰਾਮ ਆਰ ਐਸ ਐਸ ਹੈ ਜਾਂ ਫਿਰ ਸੁਪਰੀਮ ਕੋਰਟ ਹੈ। ਨਾਲ ਹੀ ਉਹਨੇ ਇਸ ਗੱਲ ਉੱਤੇ ਵੀ ਉਸ ਵੀਡੀਓ ਵਿੱਚ ਉਹ ਮਾਲੀ ਜ਼ੋਰ ਦਿੰਦੇ ਨੇ ਕਿ ਇਸ ਤਰ੍ਹਾਂ ਦੇ ਜਿਹੜੇ ਲੀਡਰ ਨੇ ਉਹ ਆਪਣੇ ਆਪ ਨੂੰ ਰੱਬੀ ਅਵਤਾਰ ਸਮਝਦੇ ਨੇ, ਆਪਣੇ ਆਪ ਨੂੰ ਤੁਲਨਾ ਰੱਬ ਨਾਲ ਕਰਦੇ ਨੇ, ਚਾਹੇ ਮੋਦੀ ਹੋ ਗਿਆ, ਚਾਹੇ ਇਹ ਹੋ ਗਿਆ ਕੇਜਰੀਵਾਲ ਹੋ ਗਿਆ, ਫਿਰ ਅੰਮ੍ਰਿਤਪਾਲ ਦਾ ਵੀ ਉਹਦੇ ਵਿੱਚ ਜ਼ਿਕਰ ਆਉਂਦਾ ਹੈਗਾ। ਉਹਨਾਂ ਦੀ ਉਹ ਇਸ ਆਪਣੇ ਆਪ ਨੂੰ ਖੁਦਾ ਸਮਝਣ ਵਾਲਿਆਂ ਦੀ ਜਿਹੜੇ ਵੀ ਜੋ ਮੈਂ ਕਹਿਣਾ ਉਹ ਸਹੀ ਹੈ, ਜੇ ਤੁਸੀਂ ਇਹ ਨਹੀਂ ਤਾਂ ਉਹ ਮਤਲਬ ਰੱਬ ਦੀ ਤੋਹੀਨ ਹੋ ਗਈ। ਉਸ ਐਂਗਲ ਤੇ ਘੇਰਿਆ ਕਿ ਨਹੀਂ ਇਹ ਰੱਬ ਨਹੀਂ ਹੈਗੇ। ਇੱਕ ਤਾਂ ਇਹ ਚੀਜ਼ ਹੈ ਕਿ ਉਹਦੇ ਵਿੱਚ ਉਹ ਚੀਜ਼ ਹੈ ਨਹੀਂ। ਫਿਰ ਜਿਹੜੀ ਐਫ ਆਈ ਆਰ ਸਾਡੇ ਸਾਹਮਣੇ ਆਉਂਦੀ ਹੈ ਉਹਦੇ ਵਿੱਚ ਕਿਤੇ ਇਹ ਗੱਲ ਨਹੀਂ ਲਿਖੀ ਹੋਈ ਕਿ ਕਿਹੜੀ ਇਹੋ ਜਿਹੀ ਗੱਲ ਹੈ ਜਿਹਦੇ ਪਿੱਛੇ ਅਮਿਤ ਜੈਨ ਦੀਆਂ ਭਾਵਨਾਵਾਂ ਭੜਕੀਆਂ, ਉਹ ਉਹਨੇ ਵੀਡੀਓ ਵਿੱਚ ਕਿਹੜੀ ਗੱਲ ਕਹੀ ਹੈ ਜਿਹਦੇ ਪਿੱਛੇ ਭੜਕੀਆਂ। ਇਸ ਕਰਕੇ ਇੱਕ ਤਾਂ ਇਹ ਕਾਫੀ ਹਲਕਾ ਕੰਮ ਨਜ਼ਰ ਆਉਂਦਾ ਹੈਗਾ। ਜਦੋਂ ਫਿਰ ਪੰਜਾਬ ਸਰਕਾਰ ਨਾਲ ਲਿੰਕ ਜੁੜ ਗਏ ਉਹ ਵੀ ਹੈ, ਫਿਰ ਗੱਲਾਂ ਚੱਲਦੀਆਂ ਗਈਆਂ ਕਿ ਕੁਝ ਬਹੁਤ ਬਰੀਕੀ ਨਾਲ ਇਹਨੂੰ ਸਮਝਣ ਵਾਲੇ ਕਹਿ ਰਹੇ ਨੇ ਕਿ ਮਾਲਵਿੰਦਰ ਮਾਲੀ ਨੇ ਜੋ ਪਿੱਛੇ ਜਿਹੇ ਇੱਕ ਵੀਡੀਓ ਵਿੱਚ ਕਿਹਾ ਸੀਗਾ ਕਿ ਜਦੋਂ ਦਿੱਲੀ ਦੇ ਵਿੱਚ ਕੇ ਕੇਜਰੀਵਾਲ ਰਿਹਾ ਹੋਏ, ਉਹ ਤੋਂ ਬਾਅਦ ਵਿੱਚ ਜਿਹੜੀ ਉਹਨਾਂ ਨੇ ਇੱਕ ਕੌਣ ਆਪਣੇ ਪਾਰਟੀ ਦੇ ਨਾਲ ਜਿਹੜੇ ਦੇ ਰੂਬਰੂ ਹੋਏ ਜਾਂ ਕਾਨਫਰੰਸ ਕੀਤੀ, ਉਹਦੇ ਵਿੱਚ Bhagwant Maan ਨੂੰ ਕੋਈ ਤਰਜੀਹ ਨਹੀਂ ਦਿੱਤੀ ਹੈਗੀ। ਉਹਦੇ ਬਾਰੇ ਉਹਨਾਂ ਨੇ ਮਾਲੀ ਨੇ ਇੱਕ ਲਿਖਿਆ ਸੀਗਾ, ਉਹ ਗੱਲ ਕਿਤੇ ਨਾ ਕਿਤੇ ਜੀ Bhagwant Maan ਨੂੰ ਰੜਕਣ ਲੱਗੀ ਆ। ਜਾਂ ਪਹਿਲਾਂ ਵੀ ਲਗਾਤਾਰ ਉਹ ਟਿੱਪਣੀਆਂ ਕਰਦੇ ਆ ਰਹੇ ਆ। ਪੰਜਾਬ ਦੇ ਵਿੱਚ ਕੋਈ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਸਰਕਾਰ ਦੀ ਆਲੋਚਨਾ ਕਰਨ ਵਾਲਿਆਂ ਦੇ ਉੱਤੇ ਪਰਚੇ ਦਰਜ ਹੋਏ ਨੇ, ਜੇਲ੍ਹ 'ਚ ਉਹਨਾਂ ਨੂੰ ਡੱਕਿਆ ਗਿਆ। ਸਮੇਂ-ਸਮੇਂ ਉੱਤੇ ਜਿਹੜੇ ਪੱਤਰਕਾਰ ਨੇ ਉਹਨਾਂ ਦੇ ਜਿਹੜੇ ਟਵਿੱਟਰ ਹੈਂਡਲ ਨੇ ਉਹ ਉਹਨਾਂ ਨੂੰ ਸਸਪੈਂਡ ਕਰਵਾਇਆ ਗਿਆ, ਪੋਸਟਾਂ ਹਟਾਈਆਂ ਗਈਆਂ ਫੇਸਬੁੱਕ ਤੇ, ਬਹੁਤ ਸਾਰਿਆਂ ਦੇ ਯੂਟਿਊਬ ਚੈਨਲ ਜਿਹੜੇ ਹੈਗੇ ਆ ਸਸਪੈਂਡ ਕਰਵਾਏ ਗਏ, ਉਹਨਾਂ ਨੂੰ ਸਟ੍ਰਾਈਕਾਂ ਕਰਵਾਈਆਂ ਗਈਆਂ। ਇਹ ਮਾਮਲੇ ਸਾਹਮਣੇ ਆਏ ਨੇ। ਇਹਦਾ ਮਤਲਬ ਇਹ ਹੈਗਾ ਕਿ ਪੰਜਾਬ ਦੀ ਸਰਕਾਰ ਦਾ ਵਿਵਹਾਰ ਲਗਭਗ ਉੱਦਾਂ ਹੀ ਹੈ ਜਿਵੇਂ ਕਿ ਇਹ ਵਿਵਹਾਰ ਜਿਹੜਾ ਹੈਗਾ ਕੇਂਦਰ ਦੀ, ਬੀਜੇਪੀ ਦੀ ਸਰਕਾਰ ਦਾ, ਨਰਿੰਦਰ ਮੋਦੀ ਦੀ ਸਰਕਾਰ ਦਾ। ਤੁਸੀਂ ਨਰਿੰਦਰ ਮੋਦੀ ਨੂੰ ਸਵਾਲ ਕਰਦੇ ਹੋ ਤਾਂ ਤੁਸੀਂ ਜਿਹੜਾ ਦੇਸ਼ ਧਰੋਹੀ ਹੋ। ਇਸ ਤਰ੍ਹਾਂ ਪੰਜਾਬ ਦੇ Bhagwant Maan ਨੂੰ ਸਵਾਲ ਕਰੋਗੇ, ਕੇਜਰੀਵਾਲ ਜੋ ਕਿ ਇਹਨਾਂ ਦਾ ਸੁਪਰੀਮੋ ਉਹਨੂੰ ਸਵਾਲ ਕਰੋਗੇ ਤਾਂ ਤੁਸੀਂ ਜਿਹੜੇ ਹੈਗੇ ਆ ਫਿਰ ਕਿਤੇ ਨਾ ਕਿਤੇ ਜਿਹੜੇ ਸਵਾਲਾਂ ਤੋਂ ਤੁਹਾਨੂੰ ਤੁਹਾਡੇ ਆਵਾਜ਼ ਨੂੰ ਇਹ ਘੁੱਟਣ ਦੀ ਕੋਸ਼ਿਸ਼ ਕਰਨਗੇ। ਇਹ ਪੰਜਾਬ ਦੇ ਵਿੱਚ ਜਿਹੜਾ ਵਰਤਾਰਾ ਖਤਰਨਾਕ ਹੈ, ਖਾਸ ਕਰਕੇ ਉਸ ਪਾਰਟੀ ਜਿਹਨੇ ਪੰਜਾਬੀਆਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਅਸੀਂ ਜੀ ਭਗਤ ਸਿੰਘ ਦੇ ਨਾਂ ਦੇ ਉੱਤੇ ਆਏ ਹਾਂ ਜੀ। ਭਗਤ ਸਿੰਘ ਵਿਚਾਰਾਂ ਦੀ ਆਜ਼ਾਦੀ ਦੇ ਭਗਤ ਸਿੰਘ ਸਭ ਤੋਂ ਵੱਡੇ ਲੰਬਰਦਾਰ ਨੇ, ਆਪਾਂ ਨੂੰ ਪਤਾ, ਤੇ ਉਹਦੇ ਨਾਂ ਉੱਤੇ ਜਿਹੜੀ ਇਹ ਗੁੰਡਾਗਰਦੀ ਕਰ ਰਹੇ ਹੈਗੇ, ਰਾਜ ਉਹਦੇ ਨਾਂ ਤੇ ਚਲਾ ਰਹੇ ਨੇ, ਬੁਰਛਾਗਰਦੀ, ਡਿਕਟੇਟਰਸ਼ਿਪ ਵਾਲਾ ਇੱਕ ਤਰ੍ਹਾਂ ਦਾ ਰਾਜ ਚਲਾਇਆ ਜਾ ਰਿਹਾ ਹੈਗਾ। ਜੇਕਰ ਇੰਨੀ ਕੁ ਗੱਲ ਦੇ ਉੱਤੇ ਕਿਸੇ ਨੂੰ ਇਤਰਾਜ਼ ਹੈ, ਮੈਂ ਥੋੜ੍ਹਾ ਜਿਹਾ ਗੱਲ ਇਤਿਹਾਸ ਵੱਲ ਥੋੜ੍ਹਾ ਜਿਹਾ ਪਿੱਛੇ ਜੇ ਲੈ ਕੇ ਜਾਣਾ ਚਾਹੁੰਦਾ ਹੈਗਾ। ਜੇ ਜੇ ਕਹਿੰਦੇ ਵੀ ਵੀ ਆਹ ਜੀ ਮਾਲੀ ਨੇ ਕਹਿ ਦਿੱਤਾ ਜੀ ਸੀਤਾ ਉਹ ਆ ਤਾਂ ਰਾਮ ਕੌਣ ਆ, ਇਹ ਨਾ ਇਸ ਤਰ੍ਹਾਂ ਦੇ ਲਫ਼ਜ਼ ਕਈ ਵਾਰ ਸਿੰਬਲ ਦੇ ਵਿੱਚ ਪ੍ਰਤੀਕ ਦੇ ਤੌਰ ਤੇ ਵੀ ਵਰਤੇ ਜਾਂਦੇ ਰਹੇ ਨੇ। ਉੱਨੀ ਸੌ ਅਠਾਨਵੇਂ ਨੜਿਨਵੇਂ ਦੀ ਗੱਲ ਹੈ, ਜਦੋਂ ਲਖਨਊ ਸੀਟ ਤੋਂ ਵਾਜਪੇਈ ਦੇ ਵਿਰੁੱਧ ਡਾਕਟਰ ਕਰਨ ਸਿੰਘ ਉਹਨੇ ਚੋਣ ਲੜ ਰਹੇ ਸੀਗੇ। ਕਰਨ ਸਿੰਘ ਵੱਡੇ ਫਰਕ ਨਾਲ ਚੋਣ ਹਾਰੇ ਸੀਗੇ ਵਾਜਪੇਈ ਤੋਂ। ਦੂਰਦਰਸ਼ਨ ਉਦੋਂ ਉਹਨਾਂ ਦੇ ਨਾਲ ਇੱਕੋ ਇੱਕ ਚੈਨਲ ਹੁੰਦਾ ਸੀਗਾ। ਜਦੋਂ ਹਾਰਨ ਤੋਂ ਬਾਅਦ ਪ੍ਰਤੀਕਿਰਿਆ ਪੁੱਛੀ ਗਈ, ਚੋਣ ਚੋਣਾਂ ਦੇ ਰਿਜ਼ਲਟ ਆ ਰਹੇ ਸੀਗੇ, ਤਾਂ ਫਿਰ ਉਹਨਾਂ ਨੇ ਕਿਹਾ ਕਿ ਦੇਖੋ ਜੀ, ਉਹਨਾਂ ਨੇ ਆਪਣੀ ਤੁਲਨਾ ਕਰਨ ਦੇ ਨਾਲ ਕੀਤੀ, ਮਹਾਭਾਰਤ ਦੇ ਕਰਨ ਦੇ ਨਾਲ ਕੀਤੀ। ਤਾਂ ਟੀਵੀ ਐਂਕਰ ਨੇ ਪੁੱਛਿਆ ਵੀ ਠੀਕ ਹੈ ਇਹ ਕਰਨ ਤੁਸੀਂ ਹੋ ਤਾਂ ਕ੍ਰਿਸ਼ਨ ਵਾਜਪੇਈ ਤਾਂ ਨਹੀਂ? ਇਹ ਸਵਾਲ ਇੱਕ ਟੀਵੀ ਐਂਕਰ ਕਰ ਰਿਹਾ ਹੈਗਾ, ਕੋਈ ਉਦੋਂ ਕਿਸੇ ਦੀ ਭਾਵਨਾਵਾਂ ਨਹੀਂ ਭੜਕੀਆਂ ਹੈਗੀਆਂ, ਕੁਛ ਨਹੀਂ ਹੋਇਆ। ਆਮ ਹੀ ਜਿਹੜੇ ਇੱਕ ਸਿੰਬਲ ਰਾਮ ਦਾ ਰਾਵਣ ਦਾ ਅਸੀਂ ਵਰਤਦੇ ਆਏ ਹਾਂ, ਸਮੇਂ-ਸਮੇਂ ਤੇ ਉਹਦੀ ਉਪਮਾ ਕੀਤੀ ਜਾਂਦੀ ਰਹੀ ਹੈ ਵੱਖ-ਵੱਖ ਲੋਕਾਂ ਦੇ ਨਾਲ, ਕਦੇ ਕੋਈ ਭਾਵਨਾ ਨਹੀਂ ਭੜਕੀ। ਚਲੋ ਹੋਰ ਛੱਡੋ, ਇਹ ਲੀਡਰਾਂ ਦੀ ਗੱਲ ਕਰ ਲੈਂਦੇ ਹਾਂ। ਆਮ ਆਦਮੀ ਪਾਰਟੀ ਦੇ ਕਿੰਨੇ ਬੰਦੇ ਕਹਿੰਦੇ ਕੇਜਰੀਵਾਲ ਦੀ ਤੁਲਨਾ ਕਰ ਚੁੱਕੇ ਨੇ ਰਾਮ ਦੇ ਨਾਲ, ਰਾਮ ਦੇ ਬਰਾਬਰ ਆ ਪਿੱਛੇ ਨਹੀਂ ਕਰ ਚੁੱਕਿਆ ਹੈਗਾ ਇੱਕ ਵੱਡਾ ਲੀਡਰ। ਨਰਿੰਦਰ ਮੋਦੀ ਜਦੋਂ ਤੇਰਾਂ ਦੇ ਵਿੱਚ ਆਇਆ, ਨਮੋ ਸ਼ਬਦ ਹੈ ਜਿਹੜਾ ਪਵਿੱਤਰ ਸ਼ਬਦ ਮੰਨਿਆ ਗਿਆ ਹਿੰਦੂ ਭਾਈਚਾਰੇ ਦਾ, ਉਹ ਨਰਿੰਦਰ ਮੋਦੀ ਤੇ ਨਮੋ ਇਹਨੂੰ ਸਮਾਨਾਰਥੀ ਕਰ ਦਿੱਤਾ ਗਿਆ। ਨਰਿੰਦਰ ਮੋਦੀ ਲਈ ਨਮੋ ਸ਼ਬਦ ਦਾ ਯੂਜ਼ ਕੀਤਾ ਗਿਆ। ਉਹਦੀ ਯਾਦ ਵਿੱਚ ਇੱਕ, ਹਾਲਾਂਕਿ ਜਿਉਂਦਾ ਯਾਦ ਤਾਂ ਨਹੀਂ, ਉਹ ਨਰਿੰਦਰ ਮੋਦੀ ਦੇ ਨਾਂ ਦੇ ਉੱਤੇ ਇੱਕ ਮੰਦਿਰ ਬਣਾ ਦਿੱਤਾ ਗਿਆ। ਇੱਕ ਨੇ ਇਹ ਕਹਿ ਦਿੱਤਾ ਰਾਮ ਮੰਦਿਰ ਦੇ ਜਦੋਂ ਉਦਘਾਟਨ ਦੇ ਦੌਰਾਨ ਵੀ ਇਹ ਤਾਂ ਵਿਸ਼ਨੂੰ ਦਾ ਅਵਤਾਰ ਹੈ ਮੋਦੀ। ਫੋਟੋਆਂ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਤੋਂ ਵੱਡਾ ਮੋਦੀ ਦਾ ਕੱਦ ਦਿਖਾਇਆ ਗਿਆ। ਸਮੇਂ-ਸਮੇਂ ਉੱਤੇ ਪ੍ਰਧਾਨ ਮੰਤਰੀ ਵੈਸੇ ਖੁਦ ਵੀ ਕਹਿੰਦਾ ਕਿ ਮੈਂ ਤਾਂ ਜਿਹੜਾ ਹੈਗਾ ਨਾਰਮਲ ਤਰ੍ਹਾਂ ਨਾਲ ਜੰਮਿਆ ਹੀ ਨਹੀਂ ਹੋਇਆ ਹੈਗਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਹੋਈਆਂ, ਉਦੋਂ ਕਦੇ ਵੀ ਨਹੀਂ ਕਿਸੇ ਨੇ ਕਿਹਾ ਕਿ ਧਾਰਮਿਕ ਭਾਵਨਾ ਭੜਕ ਗਈ ਜਾਂ ਫਲਾਨਾ ਹੋ ਗਿਆ। ਅਸਲ ਕਹਾਣੀ ਇਹ ਹੈਗੀ ਆ ਕਿ ਇੱਥੇ ਮਸਲਾ ਧਾਰਮਿਕ ਭਾਵਨਾ ਦਾ ਨਹੀਂ ਹੈਗਾ, ਇਹ ਭਾਵਨਾਵਾਂ ਨੂੰ ਤੁਸੀਂ ਆਪਣੇ ਤਰ੍ਹਾਂ ਨਾਲ ਪਰਿਭਾਸ਼ਿਤ ਕਰਦੇ ਹੈਗੇ ਆ ਜੀ, ਤਾਂ ਭਾਵਨਾ ਭੜਕ ਗਈ ਨਹੀਂ ਭੜਕ ਗਈ। ਮਸਲਾ ਇਹੀ ਹੈ ਕਿ ਜਿਹੜੇ ਲਗਾਤਾਰ Malvinder Singh Mali ਆਪਣੇ ਵਿਚਾਰ ਦਿੰਦੇ ਆਏ ਹੈ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਦੇ ਆਏ ਨੇ, ਉਹ ਇਕੱਲੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਹੀਂ, ਸੈਂਟਰ ਦੀ ਨਰਿੰਦਰ ਮੋਦੀ ਸਰਕਾਰ ਦੀ ਆਲੋਚਨਾ, ਇਹ ਤੋਂ ਪਹਿਲਾਂ ਕਾਂਗਰਸ ਦੀ ਆਲੋਚਨਾ, ਮੌਜੂਦਾ ਸਮੇਂ ਵੀ ਜੇ ਕਾਂਗਰਸ ਕਿਤੇ ਟਰੈਕ ਤੋਂ ਗਲਤ ਹੋਵੇ ਉਹਦੇ ਬਾਰੇ ਉਹ ਲਿਖਦੇ ਬੋਲਦੇ ਨੇ।
ਅਕਾਲੀ ਦਲ ਬਾਰੇ, ਅਕਾਲੀ ਦਲ ਦੀ ਮੌਜੂਦਾ ਜਿਹੜੀ ਸਿਆਸਤ ਚੱਲ ਰਹੀ ਹੈ ਉਹਦੇ ਬਾਰੇ ਟੀਕਾ ਟਿੱਪਣੀ ਕਰਦੇ ਨੇ। ਕਹਿਣ ਦਾ ਮਸਲਾ ਕਿ ਪੰਜਾਬ ਦੇ ਮਸਲਿਆਂ ਉੱਤੇ ਉਹ ਖੁੱਲ੍ਹ ਕੇ ਬੋਲਦੇ ਤੇ ਲਿਖਦੇ ਨੇ, ਲਿਖਦੇ ਮਤਲਬ ਉਹ ਫੇਸਬੁੱਕ ਉੱਤੇ ਆਪਣੀ ਇੱਕ ਪੋਸਟ ਪਾਉਂਦੇ ਹੁੰਦੇ ਨੇ। ਸੋ ਇਹ ਇਹ ਚੀਜ਼ ਹੈ, ਇਹਦਾ ਮਤਲਬ ਕੀ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਇਹਨੂੰ ਵੀ ਇਹਦਾ ਕਰੈਕਟਰ ਹੈ ਜੋ ਕਿ ਪਹਿਲਾਂ ਕਿਹਾ ਜਾਂਦਾ ਰਿਹਾ ਕਿ ਇੱਕ ਬੀ ਟੀਮ ਇਹਦੇ ਤੇ ਦੋਸ਼ ਲੱਗਦਾ ਰਿਹਾ। ਇਹਦਾ ਮਤਲਬ ਇਹ ਹੈਗਾ ਕਿ ਇੱਦਾਂ ਕਰਕੇ, ਇਹ ਕਾਰਵਾਈ ਕਰਕੇ Bhagwant Maan ਸਰਕਾਰ ਨੇ ਲੋਕਾਂ ਦੇ ਉਹ ਸ਼ੰਕੇ ਨੂੰ ਸਹੀ ਸਾਬਤ ਕੀਤਾ ਕਿ ਹਾਂਜੀ ਇਹ ਅਸੀਂ ਬੀ ਟੀਮ ਹੀ ਹੈਗੇ ਹਾਂ, ਅਸੀਂ ਉਸੇ ਤਰ੍ਹਾਂ ਹੀ ਡਿਕਟੇਟਰ ਹੈ, ਸਾਤੋਂ ਉਸੇ ਤਰ੍ਹਾਂ ਸਵਾਲ ਜਿਹੜਾ ਹੈਗਾ ਤੁਸੀਂ ਪੁੱਛ ਨਹੀਂ ਸਕਦੇ। ਸਭ ਤੋਂ ਵੱਡੀ ਚੀਜ਼ ਜੋ ਦੋਸਤੋ ਜਿਹੜੀ ਮਨੁੱਖੀ ਅਧਿਕਾਰਾਂ ਦੇ ਤੇ ਬੋਲਣ ਦੀ ਆਜ਼ਾਦੀ ਦੇ ਐਂਗਲ ਤੋਂ ਸਾਨੂੰ ਨੋਟ ਕਰਨੀ ਚਾਹੀਦੀ ਆ, ਉਹ ਇਹ ਹੈਗਾ ਕਿ ਜਦੋਂ ਅਸੀਂ ਨਿੱਕੀ ਨਿੱਕੀ ਗੱਲ ਉੱਤੇ ਕਹਿੰਦੇ ਹਾਂ ਕਿ ਸਾਡੀ ਜੀ ਭਾਵਨਾ ਭੜਕ ਗਈ, ਹਾਲਾਂਕਿ ਐਫ ਆਈ ਆਰ ਦੇ ਵਿੱਚ ਇਹ ਭਾਵਨਾ ਉਦੋਂ ਭੜਕਦੀ ਹੁੰਦੀ ਹੈ ਜਦੋਂ ਤੁਸੀਂ ਕਿਸੇ ਜਨ ਸਮੂਹ ਨੂੰ ਭੜਕਾਉਂਦੇ ਹੋ, ਕੋਈ ਇਸ ਤਰ੍ਹਾਂ ਦੇ ਮੰਚ ਉੱਤੇ ਗੱਲ ਕਰਦੇ ਹੋ, ਤੇ ਇਹ ਨਿੱਜੀ ਤੌਰ 'ਤੇ ਕਿਸੇ ਬੰਦੇ ਦੀ ਭਾਵਨਾ ਭੜਕਦੀ ਹੈ। ਜੇ ਇੱਦਾਂ ਭੜਕਣ ਲੱਗੀ ਫਿਰ ਤਾਂ ਪਤਾ ਨਹੀਂ ਕਿੰਨੇ ਕੇਸ ਦਰਜ ਹੋ ਜਾਇਆ ਕਰਨਗੇ। ਤੇ ਉਹਦੇ ਬਾਰੇ ਵੀ ਉਹਨੇ ਦੱਸਿਆ ਨਹੀਂ ਵੀ ਕਿਹੜੀ ਟਿੱਪਣੀ ਦੇ ਆਧਾਰ ਦੇ ਉੱਤੇ ਭਾਵਨਾ ਭਟਕੀ ਆ। ਪਰ ਇਹ ਮਨੁੱਖੀ ਅਧਿਕਾਰਾਂ ਤੇ ਬੋਲਣ ਦੀ ਆਜ਼ਾਦੀ ਦੇ ਮਾਮਲੇ ਲਈ ਇਹ ਸਾਈਨ ਹੋਰ ਖਤਰਨਾਕ ਆ। ਇਸ ਕਰਕੇ ਇਹਦੀ ਮੁਖਾਲਫਤ ਕਰਨੀ ਇਸ ਲਈ ਜ਼ਰੂਰੀ ਹੈ ਦੋਸਤੋ, ਕਿਉਂਕਿ ਕਿਉਂਕਿ ਜੇ ਕਹਾਣੀ ਇਹੀ ਹੋਗੀ ਫਿਰ ਤਾਂ ਉਹੀ ਗੱਲ ਹੋਊਗੀ ਹੋ ਜੂ ਕਿ ਕਿਸੇ ਨੇ ਬੰਨ੍ਹ ਲਈ ਦਾੜ੍ਹੀ ਤਾਂ ਮਜ਼ਹਬ ਨੂੰ ਖਤਰਾ, ਕਿਸੇ ਨੇ ਬੰਨ੍ਹ ਲਈ ਸਾੜੀ ਤਾਂ ਮਜ਼ਹਬ ਨੂੰ ਖਤਰਾ। ਮਜ਼ਹਬ ਨਾ ਹੋਇਆ ਇਹ ਤਾਂ ਹੋਈ ਮੋਮਬੱਤੀ, ਪਿਘਲ ਗਿਆ ਲੱਗੀ ਧੁੱਪ ਤੱਤੀ। ਮੈਨੂੰ ਲੱਗਦਾ ਕਿ ਜੇਕਰ ਨਿੱਕੀ ਨਿੱਕੀ ਗੱਲ ਦੇ ਉੱਤੇ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਭੜਕਦੀਆਂ ਤਾਂ ਫਿਰ ਜਾਂ ਤਾਂ ਉਹ ਬੰਦਾ ਉਸ ਤਰ੍ਹਾਂ ਉਹਨੂੰ ਆਪਣੇ ਧਰਮ ਬਾਰੇ ਨਹੀਂ ਪਤਾ, ਜਾਂ ਫਿਰ ਉਹਨੂੰ ਆਪਣੀ ਜਿਹੜੀ ਧਾਰਮਿਕ ਸ਼ਰਧਾ ਉਹਨੂੰ ਦੁਬਾਰੇ ਘੋਖਣ ਦੀ ਲੋੜ ਹੈਗੀ ਆ ਕਿ ਅਸਲ ਵਿੱਚ ਉਹ ਉਹਦੀ ਜਿਹੜੀ ਧਾ ਧਾਰਮਿਕਤਾ ਉਹ ਪੜ੍ਹ ਕੇ ਬਣੀ ਹੈ, ਉਹ ਸਿਆਣਪ ਰਾਹੀਂ ਬਣੀ ਹੈ, ਸੂਝ ਰਾਹੀਂ ਬਣੀ ਹੈ, ਜਾਂ ਸੋਸ਼ਲ ਮੀਡੀਆ ਦੀ ਗਾਲੀ ਗਲੋਚ ਰਾਹੀਂ ਬਣੀ ਹੋਈ ਹੈ, ਜਾਂ ਸੋਸ਼ਲ ਮੀਡੀਆ ਦੀ ਪੋਸਟਾਂ ਪੜ੍ਹ ਕੇ ਬਣੀ ਹੈ। ਇੱਥੇ ਬਹੁਤ ਸਾਰੇ ਇਹੋ ਜਿਹੇ ਵੀ ਆਪਣੇ ਆਪ ਨੂੰ ਧਰਮ ਦੇ ਆਗੂ ਕਹਾਉਣ ਵਾਲੇ ਆ ਜਿਹੜੇ ਕਹਿੰਦੇ ਜੀ ਮੈਂ ਤਾਂ ਗਿਆਨ ਹੀ ਪੋਡਕਾਸਟ ਤੋਂ ਹਾਸਲ ਕੀਤਾ, ਮੈਂ ਤਾਂ ਗਿਆਨ ਹੀ ਯੂਟਿਊਬ ਤੋਂ ਭਾਸ਼ਣ ਸੁਣ ਕੇ ਹਾਸਲ ਕੀਤਾ। ਇੱਦਾਂ ਦੇ ਜੇ ਕੋਈ ਬੰਦੇ ਨੇ ਨਾ, ਉਹ ਮਤਲਬ ਨਾ ਧਰਮ ਲਈ ਤੇ ਨਾ ਹੀ ਸੁਸਾਇਟੀ ਲਈ ਚੰਗੇ ਹੋਣਗੇ। ਫਿਲਹਾਲ ਇਹਦੇ ਵਿੱਚ ਸਾਫ਼ ਹੈਗਾ ਕਿ ਜੋ ਚੀਜ਼ਾਂ ਸਾਨੂੰ ਦਿਖ ਰਹੀਆਂ ਹੈਗੀਆਂ ਉਹ ਸਿਆਸਤ ਤੋਂ ਪ੍ਰੇਰਿਤ ਨੇ। ਪੰਜਾਬ ਦੇ ਲੋਕਾਂ ਨੂੰ ਚਾਹੀਦਾ ਕਿ malwinder mali ਦੇ ਹੱਕ ਦੇ ਵਿੱਚ ਆਵਾਜ਼ ਵੀ ਬੁਲੰਦ ਹੋਵੇ ਤੇ ਇਸ ਤਰ੍ਹਾਂ ਦੀ ਕਾਰਵਾਈ ਹੋਰ ਕਿਸੇ ਨਾਲ ਨਾ ਹੋਵੇ, ਵਿਚਾਰਾਂ ਦੀ ਆਜ਼ਾਦੀ ਦਾ ਗਲਾ ਨਾ ਘੁੱਟਿਆ ਜਾਵੇ। ਇਸ ਲਈ ਲਗਾਤਾਰ ਆਵਾਜ਼ ਉੱਠਣੀ ਜ਼ਰੂਰੀ ਹੈ, ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਆਪਾਂ ਨੂੰ ਪਤਾ ਵੀ ਲਗਾਤਾਰ ਇਸ ਮਾਮਲੇ ਉੱਤੇ ਜੋ ਆਵਾਜ਼ ਉੱਠਦੀ ਰਹੀ ਹੈ। ਜਮਹੂਰੀ ਅਧਿਕਾਰਾਂ ਦੇ ਮਾਮਲੇ ਵਿੱਚ ਪੰਜਾਬ ਦੀ ਜ਼ਮੀਨ ਹਾਲੇ ਵੀ ਜ਼ਰਖੇਜ਼ ਹੈ। ਸੋ ਆਉਂਦਾ ਆਉਂਦੇ ਸਮੇਂ ਦੇ ਸੰਕਟ ਹੈ, ਉਹਦਾ ਸਾਨੂੰ ਜਿਹੜਾ ਮੁਕਾਬਲਾ ਕਰਨ ਲਈ ਤਿਆਰ ਰਹਿਣਾ ਪਏਗਾ। ਬਹੁਤ ਬਹੁਤ ਸ਼ੁਕਰੀਆ ਦੋਸਤੋ, ਕੱਲ੍ਹ ਫਿਰ ਕਿਸੇ ਮਸਲੇ ਉੱਤੇ ਗੱਲਬਾਤ ਕਰਾਂਗੇ।